ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਤੀਆਂ ਦੇ ਤਿਉਹਾਰ ਪੂਰੇ ਜੋਸ਼ੋ ਖਰੋਸ਼ ਅਤੇ ਸ਼ਰਧਾ ਦੇ ਨਾਲ ਬੜੇ ਧੂਮਧਾਮ ਨਾਲ ਮਨਾਏ ਜਾ ਰਹੇ ਹਨ। ਪਿੰਡ ਮਾਝਾ ਵਿਖੇ ਸਰਪੰਚ ਰਵਿੰਦਰ ਕੌਰ ਦੀ ਅਗਵਾਈ ਅਤੇ ਸਮੂਹ ਗ੍ਰਾਮ ਪੰਚਾਇਤ ਪਿੰਡ ਮਾਝਾ ਦੇ ਸਹਿਯੋਗ ਨਾਲ ਇਹ ਕਰਵਾਇਆ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜੋ ਤੀਆਂ ਦਾ ਤਿਉਹਾਰ ਪੁਰਾਣਾ ਸੱਭਿਆਚਾਰ ਪਿੰਡਾਂ ਦੇ ਵਿੱਚ ਗੁੰਮ ਹੁੰਦਾ ਜਾ ਰਿਹਾ ਸੀ, ਪਰ ਹੁਣ ਫਿਰ ਪ੍ਰਫੁੱਲਤ ਹੁੰਦਾ ਨਜ਼ਰ ਆ ਰਿਹਾ ਹੈ। ਜਿੱਥੇ ਪੰਜਾਬੀ ਬੋਲੀਆਂ ਰਾਹੀਂ ਫਿਰ ਇਹਨਾਂ ਨੂੰ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ ਹੈ, ਉੱਥੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਿੰਡ ਮਾਝੇ ਦੀਆਂ ਮੁਟਿਆਰਾਂ ਵੱਲੋਂ ਜੋ ਪਾਈਆਂ ਜਾ ਰਹੀਆਂ ਨੇ। ਤੇ ਇਸ ਮੌਕੇ ਤੇ ਗੁਰਸੇਵਕ ਸਿੰਘ ਅਤੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਪਿੰਡ ਵਿੱਚ ਵਧੀਆ ਪੋਜੀਸ਼ਨ ਹਾਸਲ ਕਰਨ ਵਾਲੇ ਬੱਚਿਆਂ ਅਤੇ ਜੋ ਸਰਕਾਰੀ ਨੌਕਰੀਆਂ ਪ੍ਰਾਪਤ ਕੀਤੀ ਗਈਆਂ ਹਨ, ਉਹਨਾਂ ਦਾ ਵੀ ਇਸ ਮੌਕੇ ਤੇ ਸਨਮਾਨ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਈਆਂ ਪਿੰਡ ਦੀਆਂ ਸਰਪੰਚ ਅਤੇ ਪਿੰਡ ਵਾਸੀਆਂ ਨੇ।
ਬੈਠਾ ਨੀ ਸੋਟੀਏ ਨਣਦੇ ਤੇਰਾ ਵੀਰਾ, ਲੈ ਰੁੱਸਿਆ ਬੈਠਾ ਨੀ। ਗਰਮ ਲੈ ਚਿਆ ਗਰਮ ਮਸਾਲਾ, ਗਰਮ ਸੁਣੀ ਦਾ ਜੀਰਾ, ਲੈ ਮਸਾਂ ਮਨਾਇਆ ਨੀ ਸੋਟੀਏ ਤੇਰਾ ਵੀਰਾ, ਲੈ ਮਸਾਂ ਮਨਾਇਆ ਨੀ ਸੋਟੀਏ ਨਣਦੇ ਤੇਰਾ ਵੀਰਾ।
ਸੁਰਗ ਵਿੱਚ ਵਾਸਾ ਤੀਆਂ ਨੂੰ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ ਤੀਆਂ ਵੇ ਲਵਾਉਣ ਵਾਲਿਆ। ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ। ਤੇਰੇ ਵੇ ਪੁੱਤਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ।
ਮੈਦਾਨੀਆਂ ਪੇਕੇ ਦੋਵੇਂ ਭੈਣਾਂ ਨੱਚੀਆਂ, ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਕੁੜੀਏ ਮਸਲੀ ਵਾਲੀਏ, ਸੁਣਨੀ ਕੁੜੀਏ ਮਸਲੀ ਵਾਲੀਏ, ਮਸਲੀ ਨਾ ਚਮਕਾਈਏ ਨੀ, ਖੂਹ ਟੋਬੇ ਤੇ ਹੋਵੇ ਚਰਚਰ, ਖੂਹ ਟੋਬੇ ਤੇ ਹੋਵੇ ਚਰਚਰ, ਚਰਚਰ ਨਾ ਕਰਵਾਈਏ, ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ।
ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਮਾਪਿਆਂ ਨੇ ਪਾਏ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਆ ਪੱਗ ਬੰਨਦਾ ਚਿਣ ਚਿਣ ਕੇ, ਉੱਚੇ ਬੁਰਜ ਖੜੋਤੇ ਆ ਪੱਗ ਬੰਨਦਾ ਚਿਣ ਚਿਣ ਕੇ, ਆਈ ਮੌਤ ਮਰ ਜਾਗੇ ਖੁੱਲੇ ਰਹਿਣਗੇ ਕੇਸ ਨੀ, ਇਹ ਕੀਦਾ ਮਾਹੀ ਜਿਹਦੇ ਲੰਬੇ ਲੰਬੇ ਕੇਸ ਨੀ, ਇਹ ਕੀਦਾ ਮਾਹੀ ਜਿਹਦੇ ਲੰਬੇ ਲੰਬੇ ਕੇਸ। ਬੁਰਜ ਖੜੋਤੇ ਆ ਪੱਗ ਬੰਨਦਾ ਚਿਣ ਚਿਣ ਕੇ, ਉੱਚੇ ਬੁਰਜ ਖੜੋਤੇ ਆ ਪੱਗ ਬੰਨਦਾ ਚਿਣ ਚਿਣ ਕੇ, ਆਈ ਮੌਤ ਮਰ ਜਾਂਗੇ ਖੁੱਲੇ ਰਹਿਣਗੇ ਕੇਸ ਨੀ, ਇਹ ਮੇਰਾ ਮਾਹੀ ਜਿਹਦੇ ਲੰਬੇ ਲੰਬੇ ਕੇਸ ਨੀ, ਇਹ ਮੇਰਾ ਮਾਹੀ ਜਿਹਦੇ ਲੰਬੇ ਲੰਬੇ ਕੇਸ।
ਚੱਲਦੀ ਨਦੀ ਦੇ ਵਿੱਚ ਸਿੱਟਦੀ ਮੈਂ ਮੇਖਾਂ, ਚੱਲਦੀ ਨਦੀ ਦੇ ਵਿੱਚ ਸਿੱਟਦੀ ਮੈਂ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ। ਹੋਰਾਂ ਦੇ ਵੀਰੇ ਖੁੰਡਾਂ ਉੱਤੇ ਬੈਠਦੇ, ਹੋਰਾਂ ਦੇ ਵੀਰੇ ਖੁੰਡਾਂ ਉੱਤੇ ਬੈਠਦੇ, ਮੇਰਾ ਵੀਰਾ ਸੱਥ ਵਿੱਚ ਨੀ ਦੀ ਸਾਨੂੰ ਦਾਲਾਂ, ਹੱਥ ਵਿੱਚ ਨੀ ਜਿਹਦੇ ਚਿੱਟੀਆਂ ਰੁਮਾਲਾਂ, ਹੱਥ ਵਿੱਚ ਨੀ ਜਿਹਦੇ ਚਿੱਟੀਆਂ।
ਪਸ਼ੂ ਸਾਰਾ ਵੇਚਤਾ ਡੰਗਰ ਪਸ਼ੂ ਸਾਰਾ ਵੇਚਤਾ, ਨਾਲੇ ਵੇਚਤੀ ਕੱਟੀ ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ।
ਤੇ ਹਰਨਾ ਬਾਗੀ ਚਰਨਾ ਬਾਗੀ ਹੋ ਗਈ ਚੋਰੀ, ਬਈ ਪਹਿਲੇ ਲੰਘਿਆ ਕੈਂਠੇ ਵਾਲਾ, ਬਈ ਪਹਿਲੇ ਲੰਘਿਆ ਕੈਂਠੇ ਵਾਲਾ, ਮਗਰੋਂ ਲੰਘੀ ਗੋਰੀ ਕੁੱਕਾਂ ਪੈਣਗੀਆਂ, ਨਿਉ ਨਾ ਲੱਗਦੇ ਜੋਰੀ ਕੁੱਕਾਂ ਪੈਣਗੀਆਂ, ਨਿਉ ਨਾ ਲੱਗਦੇ ਜੋਰੀ ਕੁੱਕਾਂ ਪੈਣਗੀਆਂ।
ਓ ਬੱਲੇ।
ਜਿਨ੍ਹਾਂ ਦੇ ਕੋਲੋਂ ਕੋਲੀ ਖੇਤ ਜਿਨ੍ਹਾਂ ਦੇ ਨਿਆਈਆਂ, ਬਈ ਘਰ ਤਾਂ ਜਿਨ੍ਹਾਂ ਦੇ ਕੋਲੋਂ ਕੋਲੀ ਖੇਤ ਜਿਨ੍ਹਾਂ ਦੇ ਨਿਆਈਆਂ, ਬਈ ਕੋਲੋਂ ਕੋਲੀ ਮਲੰਗ ਡਾਲੇ, ਬਈ ਕੋਲੋਂ ਕੋਲੀ ਮਲੰਗ ਡਾਲੇ, ਗੱਲਾਂ ਕਰੇ ਪਰਾਈਆਂ, ਬਈ ਗੋਪੀਆ ਫੜ ਕੇ ਚੜ ਗਈ ਮਨੇ ਤੇ, ਗੋਪੀਆ ਫੜ ਕੇ ਚੜ ਗਈ ਮਨੇ ਤੇ, ਚਿੜੀਆਂ ਖੂਬ ਉਡਾਈਆਂ, ਹੁਣ ਨਾ ਸਿਆਣ ਦੀਆਂ ਦਿਓਰਾਂ ਨੂੰ ਪਰਜਾਈਆਂ, ਸਿਆਣ ਦੀਆਂ ਦਿਓਰਾਂ ਨੂੰ। ਪਲੰਗ ਸੋਨੂੰ ਤੇਰੇ ਜਿਵੇਂ ਪਲੰਗ ਦੇ ਪਾਵੇ, ਬਈ ਮੱਖਣਾ ਦੇ ਨਿਤ ਪੇੜੇ ਖਾਮਦੇ, ਬਈ ਮੱਖਣਾ ਦੇ ਨਿਤ ਪੇੜੇ ਖਾਮਦੇ, ਤੈਨੂੰ ਕੌਣ ਹਟਾਵੇ, ਬਈ ਛੰਨੇ ਪੀਣੇ ਕੱਚੇ ਦੁੱਧ ਦੇ, ਬਈ ਛੰਨੇ ਪੀਣੇ ਕੱਚੇ ਦੁੱਧ ਦੇ, ਖਾਣੀਆਂ ਕੱਢ ਮਲਾਈਆਂ, ਚੰਦਰੇ ਦਿਓਰਾ ਤੂੰ ਐਵੇਂ ਤੂੰ ਮਤਾ ਲਾਈਆਂ, ਚੰਦਰੇ ਦਿਓਰਾ ਤੂੰ ਐਵੇਂ ਤੂੰ ਲਾਈਆਂ, ਚੰਦਰੇ ਦਿਓਰਾ ਤੂੰ ਐਵੇਂ ਤੂੰ ਮਤਾ ਲਾਈਆਂ।
ਦਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਆਂ ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ ਸਹੁਰੇ ਨੱਚੀਆਂ ਰਾਣੀਆਂ। ਹੋਰਾਂ ਦੇ ਵੀਰੇ ਦੋ ਦੋ ਨੀ, ਦੇ ਵੀਰੇ ਦੋ ਦੋ ਨੀ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਝਾਂਜਰਾਂ ਵਾਲੀ। ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਝਾਂਜਰਾਂ ਵਾਲੀ। ਤੀਆਂ ਵੇ ਲਵਾਉਣ ਵਾਲਿਆ।
ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ। ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ।
ਅੱਖ ਤੇ ਪਰਿੰਡ ਲੜ ਜਾਵੇ ਤੀਆਂ ਵੇ ਹਟਾਉਣ ਵਾਲਿਆ, ਤੇਰੀ ਅੱਖ ਤੇ ਪਰਿੰਡ ਲੜ ਜਾਵੇ ਤੀਆਂ ਵੇ ਹਟਾਉਣ ਵਾਲਿਆ।
ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਮੇਰਾ ਆਉਣਾ ਜਾਣਾ ਕੰਮ ਸਰਦਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ।
ਭੈਣੇ ਤੇਰਾ ਮੇਰਾ ਪਿਆਰ ਜ ਭੈਣੇ ਬੰਦ ਡੱਬੇ ਵਿੱਚ ਰੱਖਣਾ, ਬਈ ਕੌਣ ਜੇ ਆਪਣੇ ਪਿਆਰ ਨੂੰ ਤੋੜੇ, ਕੌਣ ਜੇ ਆਪਣੇ ਪਿਆਰ ਨੂੰ ਤੋੜੇ, ਕੀ ਸਰਕਾਰੇ ਦੱਸਣਾ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਆਪਾਂ ਦੋਨਾਂ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਮਨਦੀਪ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਮਾਝਾ ਜੀ। ਤੇ
ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਪਿੰਡ ਦੇ ਸਰਪੰਚ ਵੱਲੋਂ ਕੀ ਕੰਮ ਦੱਸੋ?
ਸਾਨੂੰ ਇਹ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ ਅਤੇ ਪਿੰਡ ਮਾਝੇ ਦੇ ਵਿੱਚ ਤੀਆਂ ਪਹਿਲੀ ਵਾਰੀ ਮਨਾਈਆਂ ਗਈਆਂ ਨੇ, ਜੋ ਕਿ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਦੀ ਪੰਚਾਇਤ ਦਾ ਅਤੇ ਸਰਪੰਚ ਰਵਿੰਦਰ ਕੌਰ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਜਾਤ ਪਾਤ ਤੋਂ ਉੱਪਰ ਉੱਠ ਕੇ ਤੀਆਂ ਲਗਵਾਈਆਂ ਗਈਆਂ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਸਾਡੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਬਹੁਤ ਸੋਹਣੀਆਂ ਬਣ ਕੇ ਆਈਆਂ ਨੇ। ਇਹਨਾਂ ਨੇ ਕੋਈ ਜਾਤ ਪਾਤ ਦਾ ਨਹੀਂ ਕੀਤਾ। ਅਤੇ ਪਹਿਲਾਂ ਦੇਖਿਆ ਜਾਂਦਾ ਸੀ ਆਮ ਤੌਰ 'ਤੇ ਸਾਡੇ ਪਿੰਡ ਦੇ ਵਿੱਚ ਹੀ ਅਤੇ ਮਤਲਬ ਵਿਹੜਿਆਂ ਦੇ ਵਿੱਚ ਤੀਆਂ ਮਨਾਈਆਂ ਜਾਂਦਾ ਸੀ ਵੱਖੋ ਵੱਖਰੀਆਂ, ਅਤੇ ਇਹਨਾਂ ਨੇ ਫਸਟ ਟਾਈਮ ਆ ਜੋ ਸਾਰੇ ਜਾਤ ਪਾਤ ਤੋਂ ਉੱਪਰ ਉੱਠ ਕੇ ਤੀਆਂ ਲਵਾਈਆਂ ਪਿੰਡ ਦੇ ਵਿੱਚ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਅਤੇ ਅਸੀਂ ਇਹਨਾਂ ਤੋਂ ਇਹੀ ਆਸ ਰੱਖਦੇ ਹਾਂ ਕਿ ਇਹ ਹਰ ਹਰ ਸਾਲ ਇਸੇ ਤਰ੍ਹਾਂ ਇਸ ਤੋਂ ਵੀ ਵਧੀਆ ਉਪਰਾਲਾ ਕਰਨ। ਬਹੁਤ ਸੋਹਣਾ ਲੱਗਿਆ ਸਾਨੂੰ ਇੱਥੇ ਆ ਕੇ, ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਇਹ ਸਿਰਫ ਆਪਾਂ ਕਹਿੰਦੇ ਸੀ ਪਿੰਡਾਂ ਦਾ ਕਲਚਰ ਹੈ, ਪਰ ਹੁਣ ਸ਼ਹਿਰਾਂ ਵਾਲੇ ਵੀ ਮਜਬੂਰ ਹੋ ਕੇ ਮਨਾਉਣ ਲਈ। ਅੱਗੇ ਕਹਿੰਦੇ ਸਿਰਫ ਇਹ ਪਿੰਡਾਂ ਵਾਲੇ ਹੀ ਕਰਦੇ ਨੇ, ਪਰ ਹੁਣ ਸ਼ਹਿਰਾਂ ਵਾਲੇ ਵੀ ਲੱਗ ਚੁੱਕੇ ਨੇ। ਦੇਖ, ਬੜੇ ਬੜੇ ਕਾਲਜ ਨੇ, ਬੜੇ ਬੜੇ ਸਕੂਲ ਨੇ, ਆਰਗੇਨਾਈਜੇਸ਼ਨ ਕਰ ਰਹੇ ਨੇ। ਕਿਵੇਂ ਲੱਗਦਾ ਤੁਹਾਨੂੰ?
ਨਹੀਂ, ਬਹੁਤ ਵਧੀਆ ਲੱਗਦਾ। ਸਾਡਾ ਪੰਜਾਬੀ ਵਿਰਸਾ ਏ ਅਤੇ ਸਾਨੂੰ ਇਹ ਮਨਾਉਣੀਆਂ ਚਾਹੀਦੀਆਂ ਤੀਆਂ ਦਾ ਤਿਉਹਾਰ।
ਕੀ ਨਾਮ ਹੈ ਜੀ?
ਅ, ਮੇਰਾ ਨਾਮ ਆ ਜੀ ਨਰਿੰਦਰ ਕੌਰ। ਮੈਂ ਅ, ਪਿੰਡ ਮਾਝੇ ਦੀ ਨੂੰਹ ਹਾਂ ਜੀ। ਬਹੁਤ ਹੀ ਸੋਹਣਾ ਉਪਰਾਲਾ ਪਹਿਲੀ ਵਾਰ ਸਾਡੇ ਪਿੰਡ ਮਾਝਾ ਦੇ ਵਿੱਚ ਕੀਤਾ ਗਿਆ ਸਾਡੇ ਸਰਪੰਚ ਸਾਹਿਬ ਅ, ਅ, ਰਵਿੰਦਰ ਜੀ ਕੋਲੋਂ। ਬਹੁਤ ਹੀ ਸੋਹਣਾ ਤਿਉਹਾਰ ਮਨਾਇਆ ਜਾ ਰਿਹਾ। ਬਹੁਤ ਹੀ ਲੋੜ ਆ ਆਪਣੇ ਅ, ਸਮਾਜ ਨੂੰ ਇਸ ਤਰ੍ਹਾਂ ਦੇ ਸੋਹਣੇ ਤਿਉਹਾਰਾਂ ਨੂੰ ਦੁਬਾਰਾ ਰੰਗ ਦੇ ਵਿੱਚ ਲਿਆਉਣ ਦੇ ਲਈ, ਕਿਉਂਕਿ ਇੱਕ ਸਮਾਂ ਇਹੋ ਜਿਹਾ ਆ ਗਿਆ ਸੀਗਾ ਕਿ ਵਿਰਸਾ ਲੋਕ ਬਿਲਕੁਲ ਭੁੱਲਦੇ ਜਾ ਰਹੇ ਸੀਗੇ। ਜਿਹੜੀਆਂ ਲੜਕੀਆਂ ਸੀਗੀਆਂ, ਉਹ ਸੂਟਾਂ ਔਰ ਲਹਿੰਗਿਆਂ ਨੂੰ ਛੱਡ ਕੇ ਬਿਲਕੁਲ ਹੀ ਪੈਂਟ ਸ਼ਰਟਾਂ ਵੱਲ ਹੋ ਗਈਆਂ ਸੀਗੀਆਂ। ਲੇਕਿਨ ਬਹੁਤ ਅੱਛੀ ਗੱਲ ਆ ਕਿ ਦੁਬਾਰਾ ਆਪਾਂ ਆਪਣੇ ਵਿਰਸੇ ਨੂੰ ਯਾਦ ਕਰਦੇ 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 ਜਿਵੇਂ ਤੀਆਂ ਦਾ ਤਿਉਹਾਰ ਵੱਧ ਤੋਂ ਵੱਧ ਮਨਾਇਆ ਜਾ ਰਿਹਾ, ਇਹਦਾ ਟਰੈਂਡ ਵੱਧ ਰਿਹਾ, ਉਹਦੇ ਨਾਲ ਜਿਹੜਾ ਕਲਚਰ ਆਪਣਾ ਪਹਿਰਾਵੇ ਦੇ ਵਿੱਚ, ਆਪਣੀ ਬੋਲੀ ਦੇ ਵਿੱਚ ਉਹ ਦੁਬਾਰਾ ਆ ਰਿਹਾ। ਇਸ ਤਰ੍ਹਾਂ ਦੇ ਤਿਉਹਾਰ ਹਮੇਸ਼ਾ ਹੀ ਮਨਾਏ ਜਾਣੇ ਚਾਹੀਦੇ ਨੇ। ਧੀਆਂ ਔਰ ਨੂੰਹਾਂ ਦੇ ਲਈ ਇਹ ਬਹੁਤ ਹੀ ਸੋਹਣਾ ਉਪਰਾਲਾ ਸਾਡੇ ਸਰਪੰਚ ਸਾਹਿਬ ਜੀ ਵੱਲੋਂ ਕੀਤਾ ਗਿਆ ਅਤੇ ਅਸੀਂ ਇਹਦੇ ਲਈ ਬਹੁਤ ਹੀ ਧੰਨਵਾਦੀ ਹਾਂ ਜੀ। Thank you.
ਹਾਂ, ਕੋਈ ਬੋਲੀ ਸੁਣਾਓਗੇ ਜੋ ਤੁਹਾਨੂੰ ਕੋਈ ਵੀ ਯਾਦ ਹੋਵੇ ਆਪਣੀ ਕੋਈ ਪੁਰਾਣੀ?
ਠੀਕ ਹੈ ਜੀ। ਜੇ ਤੂੰ ਮੁੰਡਾ ਅਣਜਾਣ, ਮੇਰੀ ਕਰ ਲੈ ਪਛਾਣ, ਜੇ ਤੂੰ ਮੁੰਡਾ ਅਣਜਾਣ, ਮੇਰੀ ਕਰ ਲੈ ਪਛਾਣ, ਗੋਰੇ ਰੰਗ ਤੇ ਡੋਰੀਏ ਕਾਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ। ਧੰਨਵਾਦ।
ਜੀ ਆਪਣਾ?
ਮੇਰਾ ਨਾਮ ਰਵਿੰਦਰ ਕੌਰ ਹੈ।
ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਪਿੰਡ ਦੇ ਵਿੱਚ ਲੋਕਾਂ ਦਾ ਕਾਫੀ ਉਤਸ਼ਾਹ ਹੈ, ਤੁਹਾਡਾ ਧੰਨਵਾਦ ਵੀ ਕਰ ਰਹੇ ਨੇ ਵੀ ਅਜਿਹਾ ਪ੍ਰੋਗਰਾਮ ਕਰਦੇ ਰਹਿਣ।
ਹਾਂਜੀ, ਸਾਡੇ ਸਾਡੀ ਸ- ਗ੍ਰਾਮ ਪੰਚਾਇਤ ਪਿੰਡ ਮਾਝੇ ਤੋਂ ਸਾਡਾ ਸਾਰਿਆਂ ਨੇ ਸਹਿਯੋਗ ਦਿੱਤਾ ਇਸ ਤਿਉਹਾਰ ਮਨਾਉਣ ਵਿੱਚ ਅਤੇ ਪਿੰਡ ਵਾਸੀਆਂ ਨੇ ਸਰ ਸਹਿਯੋਗ ਦਿੱਤਾ ਇਸ ਵਿੱਚ। ਅਸੀਂ ਵੀ ਪਿੰਡ ਵਾ ਵੱਲੋਂ ਸਾ ਆਪਦੇ ਵੱਲੋਂ ਪਿੰਡ ਦਾ ਧੰਨਵਾਦ ਕਰਦੇ।
ਅਹ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਤੁਹਾਡਾ ਲੋਕ ਧੰਨਵਾਦ ਕਰ ਰਹੇ ਨੇ ਅੱਜ ਦੇ ਪ੍ਰੋਗਰਾਮ?
ਸਾਨੂੰ ਆਪਣੇ ਆਪ 'ਤੇ ਬਹੁਤ ਮੈਂ ਮਾਣ ਮਹਿਸੂਸ ਮਹਿਸੂਸ ਹੁੰਦਾ ਕਿ ਲੋਕ ਸਾਡਾ ਸਾਥ ਦਿੰਦੇ ਹਨ।